ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਤਨਾਮ। ਗੂਜਰੀ ਮਹੱਲਾ ਪੰਜਵਾਂ। ਗੁਰ ਪ੍ਰਸਾਦੀ ਪ੍ਰਭ ਧਿਆਇਆ, ਗਈ ਸ਼ੰਕਾ ਤੂਟ। ਦੁਖ ਅਨੇਰਾ ਭੈ ਬਿਨਾਸੇ, ਪਾਪ ਗਏ ਨਿਖੂਟ। ਹਰ ਹਰ ਨਾਮ ਕੀ ਮਨ ਪ੍ਰੀਤ, ਮਿਲ ਸਾਧ ਬਚਨ ਗੋਬਿੰਦ ਧਿਆਏ, ਮਹਾ ਨਿਰਮਲ ਰੀਤ। ਰਹਾਉ। ਜਾਪ ਤਾਪ ਅਨੇਕ ਕਰਣੀ, ਸਫਲ ਸਿਮਰਤ ਨਾਮ। ਕਰ ਅਨੁਗ੍ਰਹ ਆਪ ਰਾਖੇ, ਭਏ ਪੂਰਨ ਕਾਮ। ਸਾਸ ਸਾਸ ਨ ਬਿਸਰ ਕਬਹੂੰ, ਬ੍ਰਹਮ ਪ੍ਰਭ ਸਮਰੱਥ। ਗੁਣ ਅਨਕ ਰਸਨਾ ਕਿਆ ਬਖਾਨੈ, ਆਗਣਤ ਸਦਾ ਅਕਥ। ਦੀਨ ਦਰਦ ਨਿਵਾਰ ਤਾਰਣ, ਦਇਆਲ ਕਿਰਪਾ ਕਰਣ। ਅਟਲ ਪਦਵੀ ਨਾਮ ਸਿਮਰਨ, ਦ੍ਰਿੜ ਨਾਨਕ ਹਰ ਹਰ ਸ਼ਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਹਾਜ਼ਰਾ ਹਜ਼ੂਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਕੋਟਾਨ ਕੋਟਾਨ ਕਿਰਪਾ ਰਹਿਮਤ ਬਖਸ਼ਿਸ਼ ਬਣੀ ਹੈ, ਜੋ ਅੱਜ ਦੇ ਅੰਮ੍ਰਿਤ ਵੇਲੇ ਦੇ ਪਾਵਨ ਦਰਸ਼ਨ ਸਤਿਗੁਰੂ ਜੀ ਨੇ ਬਖਸ਼ੇ ਹਨ। ਅੱਜ ਦੀ ਜੀਵਨ ਦੀ ਜਾਂਚ ਗੁਰਬਾਣੀ ਦੀ ਵਿਚਾਰ ਦੇ ਰਾਹੀਂ HUKAMNAMA SAHIB ਦੇ ਰੂਪ ਦੇ ਵਿੱਚ ਜੋ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ ਬਖਸ਼ੇ ਹਨ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਨੰਬਰ 501 ਤੋਂ ਲੈ ਕੇ 502 ਤੱਕ ਸੁਭਾਏਮਾਨ ਹਨ।
ਰਾਗ ਗੂਜਰੀ ਹੈ ਤੇ ਪੰਜਵੇਂ ਸਤਿਗੁਰੂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਦਾ ਪਾਵਨ ਸ਼ਬਦ ਹੈ। ਸਤਿਗੁਰੂ ਜੀ ਰਹਾਉ ਦੀਆਂ ਪੰਕਤੀਆਂ ਦੇ ਵਿੱਚ ਕਿਰਪਾ ਕਰ ਰਹੇ ਨੇ। ਹਰ ਹਰ ਨਾਮ ਕੀ ਮਨ ਪ੍ਰੀਤ, ਮਿਲ ਸਾਧ ਬਚਨ ਗੋਬਿੰਦ ਧਿਆਏ, ਮਹਾ ਨਿਰਮਲ ਰੀਤ। ਰਹਾਉ। ਸਤਿਗੁਰੂ ਜੀ ਕਿਰਪਾ ਦੇ ਘਰ ਵਿੱਚ ਆ ਕੇ ਵਰਤ ਰਹੇ ਨੇ। ਰਹਾਉ ਦੀਆਂ ਪੰਕਤੀਆਂ 'ਚ ਹੈ, ਕਹਿੰਦੇ ਨੇ ਜਿਸ ਮਨੁੱਖ ਦੇ ਮਨ ਦੇ ਵਿੱਚ ਪਰਮਾਤਮਾ ਦਾ ਨਾਮ ਭਾਵ ਉਹਦਾ ਹੁਕਮ ਦਾ ਪਿਆਰ ਪੈਦਾ ਹੋ ਜਾਂਦਾ ਹੈ, ਜਿਹਦੇ ਮਨ ਵਿੱਚ ਇਹ ਖਿਆਲ ਪ੍ਰਗਟ ਹੋ ਜਾਂਦਾ ਹੈ ਕਿ ਮੈਂ ਆਪਣੇ ਜੀਵਨ ਨੂੰ ਪ੍ਰਭੂ ਦੀ ਰਜ਼ਾ ਤੇ ਭਾਣੇ ਦੇ ਵਿੱਚ ਤੋਰਨਾ ਹੈ, ਮੈਂ ਆਪਣੀ ਮੱਤ ਛੱਡ ਕੇ ਗੁਰੂ ਦੀ ਮੱਤ ਲੈਣੀ ਹੈ, ਜਿਸ ਦੇ ਚਿੱਤ ਵਿੱਚ ਇਹ ਪ੍ਰੀਤ ਇਹ ਪਿਆਰ ਬਣ ਗਿਆ, ਮਿਲ ਸਾਧ ਬਚਨ ਗੋਬਿੰਦ ਧਿਆਏ, ਮਹਾ ਨਿਰਮਲ ਰੀਤ। ਰਹਾਉ। ਇੱਥੇ ਸਾਧ ਸ਼ਬਦ ਗੁਰੂ ਵਾਸਤੇ ਆਇਆ ਹੈ, ਸ਼ਬਦ ਗੁਰੂ ਦੇ ਵਾਸਤੇ, ਕਿਸੇ ਮਨੁੱਖ ਵਾਸਤੇ ਨਹੀਂ, ਕਿਸੇ ਦੇਹ ਵਾਸਤੇ ਨਹੀਂ। ਇੱਥੇ ਗੁਰੂ ਸ਼ਬਦ ਆਇਆ ਹੈ, ਸਾਧ ਸ਼ਬਦ ਗੁਰੂ ਵਾਸਤੇ ਆਇਆ ਹੈ, ਕਿਉਂਕਿ ਗੁਰੂ ਦੇ ਬਚਨ ਗੋਬਿੰਦ ਧਿਆਏ। ਜੇ ਜਿਹੜਾ ਮਨੁੱਖ ਗੁਰੂ ਨੂੰ ਮਿਲ ਕੇ ਸ਼ਬਦ ਗੁਰੂ ਜੀ ਨਾਲ ਸਾਂਝ ਪਾ ਕੇ ਗੁਰੂ ਜੀ ਦੇ ਬਾਣੀ ਦੇ ਰਾਹੀਂ ਪਰਮਾਤਮਾ ਵਾਹਿਗੁਰੂ ਦੇ ਧਿਆਨ ਨੂੰ ਧਰਦਾ ਹੈ, ਭਾਵ ਪਰਮਾਤਮਾ ਨੂੰ ਜਾਣਨ ਤੇ ਸਮਝਣ ਦੀ ਕੋਸ਼ਿਸ਼ ਕਰਦਾ ਹੈ, ਉਸ ਦੇ ਜੀਵਨ ਜੁਗਤ ਬਹੁਤ ਪਵਿੱਤਰ ਹੋ ਜਾਂਦੀ ਹੈ। ਭਾਵ ਉਹਦੇ ਜ਼ਿੰਦਗੀ ਜਿਉਣ ਦੀ ਕਲਾ, ਉਹਦੇ ਜ਼ਿੰਦਗੀ ਜਿਉਣ ਦਾ ਢੰਗ, ਉਹਦੀ ਜ਼ਿੰਦਗੀ ਦੇ ਵਿੱਚ ਪਵਿੱਤਰਤਾ ਬਣਨ ਲੱਗ ਪੈਂਦੀ ਹੈ, ਕਿਉਂਕਿ ਉਹ ਗੁਰੂ ਜੀ ਦੇ ਬਚਨਾਂ ਦੀ ਕਮਾਈ ਕਰਦਾ ਹੈ। ਮਿਲ ਸਾਧ ਬਚਨ ਗੋਬਿੰਦ ਧਿਆਏ, ਸਤਿਗੁਰ ਦੇ ਚਰਨਾਂ ਵਿੱਚ ਬੈਠ ਕੇ ਪਰਮਾਤਮਾ ਵਾਹਿਗੁਰੂ ਦਾ ਧਿਆਨ ਧਰਦਾ ਹੈ, ਉਹਨੂੰ ਧਿਆਉਂਦਾ ਹੈ, ਭਾਵ ਪਰਮਾਤਮਾ ਨੂੰ ਹਰ ਵਕਤ ਆਪਣੇ ਜੀਵਨ ਦੇ ਵਿੱਚ ਵਸਾਉਂਦਾ ਹੈ। ਵਾਹਿਗੁਰੂ ਦੇ ਹੁਕਮ ਦੇ ਮੁਤਾਬਕ ਹੀ ਆਪਣੇ ਫਿਰ ਜੀਵਨ ਤੇ ਆਪਣੇ ਜ਼ਿੰਦਗੀ ਨੂੰ ਤੋਰਦਾ ਹੈ। ਮਹਾ ਨਿਰਮਲ ਰੀਤ, ਉਹਦੀ ਜੀਵਨ ਦੀ ਸ਼ੈਲੀ, ਉਹਦੇ ਜੀਵਨ ਜਿਉਣ ਦਾ ਢੰਗ ਬੜਾ ਨਿਰਮਲ ਹੋ ਜਾਂਦਾ ਹੈ, ਮੈਲ ਤੋਂ ਰਹਿਤ ਹੋ ਜਾਂਦਾ ਹੈ। ਇਹ ਰਹਾਉ ਦੀਆਂ ਪੰਕਤੀਆਂ ਨੇ। ਫਿਰ ਕੀ ਹੁੰਦਾ ਹੈ? ਪਹਿਲੇ ਬੰਦ ਵਿੱਚ ਸਤਿਗੁਰੂ ਜੀ ਕਿਰਪਾ ਕਰਦੇ, ਗੂਜਰੀ ਮਹੱਲਾ ਪੰਜਵਾਂ। ਗੁਰ ਪ੍ਰਸਾਦੀ ਪ੍ਰਭ ਧਿਆਇਆ ਗਈ ਸ਼ੰਕਾ ਤੂਟ। ਦੂਖ ਅਨੇਰਾ ਭੈ ਬਿਨਾਸੇ ਪਾਪ ਗਏ ਨਿਖੂਟ। ਸਤਿਗੁਰੂ ਜੀ ਕਿਰਪਾ ਕਰ ਰਹੇ ਨੇ। ਪ੍ਰਾਪਤੀ ਕੀ ਹੁੰਦੀ ਹੈ? ਜਿਸ ਮਨੁੱਖ ਨੇ ਗੁਰੂ ਦੀ ਕਿਰਪਾ ਦੇ ਨਾਲ, ਸ਼ਬਦ ਗੁਰੂ ਦੀ ਰਹਿਮਤ ਦੇ ਨਾਲ ਆਪਣੇ ਹਿਰਦੇ ਘਰ ਦੇ ਵਿੱਚ ਪ੍ਰਮਾਤਮਾ ਨੂੰ ਵੇਖ ਲਿਆ, ਪ੍ਰਮਾਤਮਾ ਨੂੰ ਧਿਆ ਲਿਆ, ਉਹਦਾ ਧਿਆਨ ਆਪਣੇ ਜੀਵਨ ਦੇ ਵਿੱਚ ਹਰ ਵਕਤ ਰੱਖਿਆ, ਹਰ ਵਕਤ ਉਹਦੇ ਨਾਲ ਆਪਣੇ ਆਪ ਨੂੰ ਜੋੜ ਲਿਆ, ਐਨ ਕਨਸੈਂਟਰੇਟ ਹੋ ਕੇ ਆਪਣੇ ਹਿਰਦੇ ਘਰ ਦੇ ਵਿੱਚੋਂ ਪ੍ਰਮਾਤਮਾ ਨੂੰ ਟੋਲਿਆ, ਲੱਭ ਲਿਆ, ਕਹਿੰਦੇ ਉਸ ਦੇ ਅੰਦਰੋਂ ਸ਼ੰਕੇ ਖਤਮ ਹੋ ਜਾਂਦੇ ਹਨ। ਫਿਰ ਉਹ ਸ਼ੰਕਿਆਂ ਵਿੱਚ ਜੀਵਨ ਨਹੀਂ ਜਿਉਂਦਾ, ਭਰਮ ਭੁਲੇਖੇ ਵਿੱਚ ਨਹੀਂ ਰਹਿੰਦਾ। ਉਹ ਇੱਕ ਬਿਲਕੁਲ ਨਿਰੋਲ ਤੇ ਨਿਰਮਲ ਉਹਦੇ ਜੀਵਨ ਦੀ ਚਾਲ ਬਣ ਜਾਂਦੀ ਹੈ। ਉਹ ਫਿਰ ਦੁਬਿਧਾਵਾਂ ਤੇ ਦੁਚਿੱਤੀਆਂ ਵਿੱਚ ਨਹੀਂ ਰਹਿੰਦਾ, ਮੈਂ ਆਹ ਕਰਾਂ ਕਿ ਨਾ ਕਰਾਂ, ਇੱਧਰ ਜਾਵਾਂ ਕਿ ਨਾ ਜਾਵਾਂ। ਫਿਰ ਉਹਦੀ ਜ਼ਿੰਦਗੀ ਦਾ ਬਿਲਕੁਲ ਇੱਕੋ ਇੱਕ ਗੋਲ, ਇੱਕੋ ਇੱਕ ਟਾਰਗੇਟ, ਇੱਕੋ ਇੱਕ ਨਿਸ਼ਾਨਾ ਬਣ ਜਾਂਦਾ ਹੈ ਕਿ ਮੈਂ ਪਰਮਾਤਮਾ ਦੇ ਦੱਸੇ ਹੀ ਰਸਤੇ ਤੇ ਤੁਰਨਾ ਹੈ, ਸੱਚ ਦੀ ਹੀ ਕਮਾਈ ਕਰਨੀ ਹੈ, ਇਮਾਨਦਾਰੀ ਦਾ ਹੀ ਜੀਵਨ ਜਿਉਣਾ ਹੈ, ਭਾਵੇਂ ਜੋ ਮਰਜ਼ੀ ਦੁਨੀਆ ਦੀਆਂ ਮੁਸੀਬਤਾਂ ਆ ਜਾਣ, ਫਿਰ ਉਹ ਡਰਦਾ ਨਹੀਂ, ਘਬਰਾਉਂਦਾ ਨਹੀਂ। ਫਿਰ ਹਰ ਇੱਕ ਦੁੱਖ ਦੇ ਟਕਰਾਅ ਵਾਸਤੇ ਉਹ ਤਿਆਰ ਰਹਿੰਦਾ ਹੈ ਤੇ ਸਦਾ ਪ੍ਰਭੂ ਦੀ ਰਜ਼ਾ ਤੇ ਭਾਣੇ ਵਿੱਚ ਚੱਲਦਾ ਹੋਇਆ ਆਪਣੀ ਜ਼ਿੰਦਗੀ ਦੀ ਚਾਲ ਨੂੰ, ਆਪਣੇ ਸੁਭਾਅ ਨੂੰ ਨਿਰਮਲ ਕਰ ਲੈਂਦਾ ਹੈ। ਦੂਖ ਹਨੇਰਾ ਭੈ ਬਿਨਾਸੇ ਪਾਪ ਗਏ ਨਿਖੂਟ। ਫਿਰ ਸਾਹਿਬ ਕਹਿੰਦੇ ਜਿਹੜਾ ਦੁੱਖਾਂ ਦਾ ਅੰਧੇਰ ਜੀਵਨ ਵਿੱਚ ਪਿਆ ਅਗਿਆਨਤਾ ਦਾ, ਉਹ ਸਾਰੇ ਦੁੱਖ ਜੋ ਮਾਇਆ ਦੇ ਮੋਹ ਦਾ ਹਨੇਰਾ ਤੇ ਸਾਡੇ ਸਾਰੇ ਡਰ ਜੋ ਸਾਡੇ ਅੰਦਰ ਪੈਦਾ ਕੀਤੇ ਹੋਏ ਸਨ, ਅਸੀਂ ਵਿਕਾਰਾਂ ਦੇ ਪਿੱਛੇ ਲੱਗ ਕੇ ਜੋ ਇਸ ਮਨ ਨੇ ਇੱਕ ਭਰਮ ਪਾਇਆ ਹੋਇਆ ਸੀ, ਕਿਉਂਕਿ ਜਿਵੇਂ ਕਿਸੇ ਨੂੰ ਨਸ਼ੇ ਦੀ ਆਦਤ ਸਵਾਦ ਲੱਗਿਆ ਹੋਵੇ, ਉਹਨੂੰ ਇਹ ਹੁੰਦਾ ਹੈ ਕਿ ਮੇਰਾ ਸਵਾਦ ਨਾ ਟੁੱਟੇ, ਤੇ ਉਹ ਮਨ ਘੜਤ ਕਹਾਣੀਆਂ ਘੜ ਲੈਂਦਾ ਬਈ ਤੂੰ ਜੇ ਇੱਧਰ ਨੂੰ ਗਿਆ ਤੈਨੂੰ ਆਹ ਦਰਦ ਹੋਵੇਗਾ, ਆਹ ਦੁੱਖ ਲਵੇਗਾ। ਇਵੇਂ ਹੀ ਮਨ ਨੇ ਇੱਕ ਅਗਿਆਨਤਾ ਦੀਆਂ ਕਹਾਣੀਆਂ ਆਲੇ ਦੁਆਲੇ ਘੜੀਆਂ ਹੋਈਆਂ ਨੇ। ਭਾਈ ਜੇ ਤੂੰ ਪ੍ਰਮਾਤਮਾ ਦੇ ਚਰਨਾਂ 'ਚ ਤੁਰ ਪਿਆ, ਜੇ ਤੂੰ ਇਮਾਨਦਾਰੀ ਦੀ ਕਮਾਈ ਕਰਨ ਲੱਗ ਪਿਆ ਤੇ ਤੇਰੀ ਜ਼ਿੰਦਗੀ ਘਾਟੇ ਚਲੀ ਜਾਵੇਗੀ। ਇਹੀ ਡਰ ਸਾਨੂੰ ਇਮਾਨਦਾਰ ਨਹੀਂ ਬਣਾਉਂਦਾ। ਪਰ ਜਿੱਦਣ ਭਰਮ ਟੁੱਟ ਗਿਆ, ਸ਼ਬਦ ਗੁਰੂ ਨਾਲ ਸਾਂਝ ਬਣ ਗਈ, ਅੰਧੇਰਾ ਜੀਵਨ ਦੇ ਵਿੱਚੋਂ ਮਿਟ ਗਿਆ, ਤੇ ਜਿਹੜਾ ਜੀਵਨ ਵਿੱਚ ਇਹ ਡਰ ਪਾਇਆ ਹੋਇਆ ਸੀ ਨਾ ਮਨ ਨੇ, ਮਾਇਆ ਦੇ ਪਿੱਛੇ ਲੱਗ ਕੇ ਦੁੱਖ ਦਾ ਅੰਧੇਰਾ ਜਿਹੜਾ ਜੀਵਨ ਦੇ ਵਿੱਚ ਪਿਆ ਸੀ, ਇਹ ਮਿਟ ਗਿਆ, ਪਾਪ ਗਏ ਨਿਖੂਟ। ਤੇ ਜਿਹੜਾ ਮਨ ਵਿਕਾਰਾਂ ਰੂਪੀ ਕਰਮ ਕਰਦਾ ਸੀ, ਕਾਲਕ ਕਮਾਉਂਦਾ ਸੀ, ਪਾਪ ਕਰਦਾ ਸੀ, ਉਹ ਪਾਪ ਹੁਣ ਜੀਵਨ ਦੇ ਵਿੱਚੋਂ ਉਹ ਸਿੰਨ ਜਿਹੜੇ ਨੇ ਉਹ ਸਾਰੇ ਮਿਟ ਗਏ ਨੇ ਤੇ ਜ਼ਿੰਦਗੀ ਪਵਿੱਤਰ ਤੇ ਨਿਰਮਲ ਹੋ ਗਈ ਹੈ ਜੇ ਜੀਵਨ ਦੇ ਵਿੱਚੋਂ ਪਾਪ ਮੁੱਕ ਗਏ ਹਨ। ਹਰ ਹਰ ਨਾਮ ਕੀ ਮਨ ਪ੍ਰੀਤ, ਹੁਣ ਹਰ ਵਕਤ ਇਹ ਮਨ ਪਰਮਾਤਮਾ ਦੇ ਪਿਆਰ ਦੇ ਵਿੱਚ, ਉਹਦੀ ਪ੍ਰੀਤ ਦੇ ਵਿੱਚ ਟਿਕਿਆ ਰਹਿੰਦਾ ਹੈ। ਮਿਲ ਸਾਧ ਬਚਨ ਗੋਬਿੰਦ ਧਿਆਏ ਮਹਾ ਨਿਰਮਲ ਰੀਤ। ਸਾਧ ਬਚਨ ਫਿਰ ਦੱਸ ਰਿਹਾ, ਇਹ ਗੁਰੂ ਜੀ ਦੇ ਬਚਨ, ਸ਼ਬਦ ਗੁਰੂ ਦਾ ਸਿਧਾਂਤ ਹੈ। ਮੇਰੇ ਸਤਿਗੁਰੂ ਦੇ ਬਚਨਾਂ ਨੂੰ ਮੈਂ ਜਦੋਂ ਆਪਣੇ ਜੀਵਨ ਦੇ ਵਿੱਚ ਵਸਾਇਆ, ਗੁਰੂ ਦੇ ਬਚਨਾਂ ਨੂੰ ਗੁਰਬਾਣੀ ਦੇ ਰਾਹੀਂ ਸਮਝਿਆ ਤੇ ਗੁਰਬਾਣੀ ਦੇ ਰਾਹੀਂ ਮੈਂ ਪਰਮਾਤਮਾ ਨੂੰ ਜਾਣਨ ਤੇ ਸਮਝਣ ਦੀ ਕੋਸ਼ਿਸ਼ ਕੀਤੀ, ਤੇ ਜਦੋਂ ਉਹ ਵਾਹਿਗੁਰੂ ਪ੍ਰਭੂ ਪਰਮਾਤਮਾ ਮੇਰੀ ਸਮਝ ਵਿੱਚ ਆਉਣ ਲੱਗਾ ਤੇ ਮੇਰੀ ਨਿਰਮਲ ਰੀਤ, ਮੇਰੀ ਜ਼ਿੰਦਗੀ ਦੀ ਚਾਲ, ਮੇਰੇ ਜੀਵਨ ਜਿਉਣ ਦਾ ਢੰਗ ਨਿਰਮਲ ਹੋ ਗਿਆ। ਰਹਾਉ। ਜਾਪ ਤਾਪ ਅਨੇਕ ਕਰਨੀ ਸਫਲ ਸਿਮਰਤ ਨਾਮ। ਹੁਣ ਜੀਵਨ ਦੀ ਸਫਲਤਾ ਦੇਣ ਵਾਲਾ ਪ੍ਰਭੂ ਦਾ ਨਾਮ, ਉਹਦਾ ਹੁਕਮ ਸਿਮਰਦਿਆਂ ਹੀ ਸਾਰੇ ਜਪ ਤਪ ਤੇ ਅਨੇਕਾਂ ਹੀ ਮਿਤੇ ਹੋਏ ਧਾਰਮਿਕ ਕੰਮ ਵਿੱਚ ਹੀ ਆ ਜਾਂਦੇ ਹਨ। ਜਿਹੜੇ ਪਹਿਲਾਂ ਮੈਂ ਕਰਮਕਾਂਡ ਕਰਦਾ ਸੀ ਪਰ ਪਰਮਾਤਮਾ ਦਾ ਹੁਕਮ ਜੀਵਨ ਵਿੱਚ ਨਹੀਂ ਸੀ ਵਸਾਉਂਦਾ, ਬਾਹਰ ਦੇ ਧਾਰਮਿਕ ਕਰਮ ਅਪਣਾਏ ਹੋਏ ਸਨ, ਤੀਰਥਾਂ ਤੇ ਜਾਣਾ, ਜਪ ਤਪ ਕਰਨੇ, ਹੁਣ ਇਹ ਸਮਝ ਪੈ ਗਈ ਹੈ ਕਿ ਸਭ ਕੁਝ ਉਹਦੇ ਹੁਕਮ ਨੂੰ ਮੰਨਣ ਵਿੱਚ ਹੀ ਹੈ। ਸਾਰੇ ਧਾਰਮਿਕ ਕਰਮਾਂ ਦਾ ਮੁੱਖ ਨਿਸ਼ਾਨਾ ਉਹਦੇ ਹੁਕਮ ਦੇ ਵਿੱਚ ਰਹਿਣਾ, ਉਹਦੀ ਰਜ਼ਾ ਤੇ ਉਹਦੇ ਭਾਣੇ ਵਿੱਚ ਤੁਰਨਾ ਹੈ। ਹੁਣ ਜਾਪ ਤਾਪ ਮੇਰੀ ਜ਼ਿੰਦਗੀ ਦਾ ਜੋ ਕੁਝ ਆਧਾਰ ਹੈ, ਇਹ ਸਭ ਕੁਝ ਹੁਣ ਪ੍ਰਮਾਤਮਾ ਦੀ ਭਗਤੀ ਹੈ, ਉਹਦੇ ਹੁਕਮ ਦੇ ਵਿੱਚ ਤੁਰਨਾ, ਉਹਦੀ ਰਜ਼ਾ ਦੇ ਵਿੱਚ ਤੁਰਨਾ। ਕਰ ਅਨੁਗ੍ਰਹਿ ਆਪ ਰਾਖੇ ਭਏ ਪੂਰਨ ਕਾਮ। ਅਨੁਗ੍ਰਹ ਦਾ ਅਰਥ ਹੈ ਦਇਆ। ਪਰਮਾਤਮਾ ਨੇ ਹੁਣ ਮਿਹਰ ਕਰ ਦਿੱਤੀ ਹੈ ਤੇ ਮਿਹਰ ਕਰਕੇ ਜਿਨ੍ਹਾਂ ਮਨੁੱਖਾਂ ਨੂੰ ਆਪਣੇ ਗੁਣਾਂ ਰੂਪੀ ਚਰਨਾਂ ਦੇ ਵਿੱਚ ਟਿਕਾ ਲਿਆ ਹੈ ਤੇ ਉਹਨਾਂ ਦੇ ਹੁਣ ਸਾਰੇ ਕੰਮ ਸਿਰੇ ਚੜ੍ਹ ਗਏ ਹਨ। ਭਾਵ ਜ਼ਿੰਦਗੀ ਦਾ ਸਭ ਤੋਂ ਵੱਡਾ ਕਾਰਜ ਹੈ ਆਪਣੇ ਵਿੱਚ ਸ਼ੁਭ ਗੁਣ ਵਸਾਉਣੇ, ਆਪਣੇ ਵਿੱਚ ਪਵਿੱਤਰਤਾ ਲਿਆਉਣੀ ਤੇ ਰਜ਼ਾ ਤੇ ਭਾਣੇ ਵਿੱਚ ਤੁਰਨਾ। ਹੁਣ ਇਹ ਜ਼ਿੰਦਗੀ ਦਾ ਕਾਰਜ ਸਫਲ ਹੁੰਦਾ ਲੱਗ ਰਿਹਾ ਹੈ, ਕਿਉਂਕਿ ਜਿਸ ਮਨੁੱਖਤਾ ਦਾ ਕਾਰਜ ਵਾਸਤੇ ਸਫਲ ਕਰਨ ਵਾਸਤੇ ਮੈਂ ਜਗਤ ਵਿੱਚ ਆਇਆ ਸੀ, ਹੁਣ ਸਹੀ ਨਿਸ਼ਾਨੇ ਤੇ ਸਹੀ ਜਗ੍ਹਾ ਤੇ ਇਹ ਮਨ ਤੁਰ ਪਿਆ ਹੈ ਤੇ ਹੁਣ ਇਹ ਮਨੁੱਖਾ ਜੀਵਨ ਸਫਲ ਹੋਣ ਲੱਗ ਪਿਆ ਹੈ। ਜੀਵਨ ਵਿੱਚ ਪਿਆਰ, ਨਿਮਰਤਾ ਤੇ ਮਿਠਾਸ ਬਣਨ ਲੱਗ ਪਈ ਹੈ। ਤੇ ਇਹੀ ਸਭ ਤੋਂ ਵੱਡਾ ਜੀਵਨ ਦਾ ਕੰਮ ਹੈ ਕਿ ਉਸ ਵਾਹਿਗੁਰੂ ਦੇ ਹੁਕਮ ਤੇ ਰਜ਼ਾ ਵਿੱਚ ਤੁਰਨਾ। ਹੁਣ ਇਹ ਕਰਮ ਜਿਹੜਾ ਹੈ, ਇਹ ਕੰਮ ਹੈ, ਇਹ ਨਿਰਮਲ ਹੋ ਗਿਆ ਹੈ।
ਤੇ ਸਾਹਿਬ ਜੀ ਕਹਿੰਦੇ, ਸਾਸ ਸਾਸ ਨਾ ਬਿਸਰ ਕਬਹੂੰ ਬ੍ਰਹਮ ਪ੍ਰਭ ਸਮਰੱਥ। ਕਹਿੰਦੇ ਆਪਣੇ ਹਰੇਕ ਹੁਣ ਸਾਹ ਦੇ ਨਾਲ ਸਮਰੱਥ ਬ੍ਰਹਮ ਪਰਮਾਤਮਾ ਨੂੰ ਯਾਦ ਕਰਦਾ ਰਹੋ। ਹੁਣ ਉਹਨੂੰ ਕਦੀ ਵੀ ਆਪਣੇ ਤੋਂ ਨਾ ਵਿਸਾਰੀ, ਕਿਉਂਕਿ ਤੇਰੀ ਜ਼ਿੰਦਗੀ ਦਾ ਆਧਾਰ ਹੀ ਹੁਣ ਪਰਮਾਤਮਾ ਵਾਹਿਗੁਰੂ ਦੀ ਹੁਕਮ ਹੈ, ਉਹਦੀ ਬੰਦਗੀ ਹੈ। ਗੁਣ ਅਨੇਕ ਰਸਨਾ ਕਿਆ ਬਖਾਨੈ, ਅਗਣਤ ਸਦਾ ਅਕਥ। ਹੇ ਵਾਹਿਗੁਰੂ ਜੀ, ਹੇ ਪਰਮਾਤਮਾ ਜੀ, ਤੂੰ ਬੇਅੰਤ ਗੁਣਾਂ ਦਾ ਮਾਲਕ ਹੈ। ਮੇਰੀ ਅਵਸਥਾ ਨਹੀਂ ਮੈਂ ਤੇਰੇ ਗੁਣ ਗਿਣ ਸਕਾਂ। ਹੇ ਵਾਹਿਗੁਰੂ ਜੀ, ਮੇਰੀ ਜੀਭ ਬੜੀ ਛੋਟੀ ਹੈ, ਮਨੁੱਖ ਦੀ ਜੀਭ ਉਹਨਾਂ ਗੁਣਾਂ ਨੂੰ ਬਿਆਨ ਨਹੀਂ ਕਰ ਸਕਦੀ। ਉਸ ਪਰਮਾਤਮਾ ਦਾ ਸਵਰੂਪ ਸਦਾ ਬਿਆਨ ਤੋਂ ਪਰੇ ਹੈ। ਮੇਰੇ ਕੋਲ ਅਵਸਥਾ ਨਹੀਂ, ਮੇਰੇ ਕੋਲ ਜੀਭ ਨਹੀਂ, ਮੇਰੇ ਕੋਲ ਮਤ ਨਹੀਂ ਕਿ ਮੈਂ ਤੇਰੇ ਗੁਣਾਂ ਦਾ ਅੰਤ ਪਾ ਸਕਾਂ, ਕਿਉਂਕਿ ਮੈਂ ਤੇ ਕੇਵਲ ਇਤਨਾ ਜਾਣਦਾ ਹਾਂ, ਤੇਰੇ ਕਵਣ ਕਵਣ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਦੀਨ ਦਰਦ ਨਿਵਾਰ ਤਾਰਣ, ਦਇਆਲ ਕਿਰਪਾ ਕਰਣ। ਹੇ ਵਾਹਿਗੁਰੂ ਪ੍ਰਮਾਤਮਾ ਜੀਓ, ਤੁਸੀਂ ਗਰੀਬਾਂ ਦੇ ਦੁੱਖ ਦੂਰ ਕਰਕੇ ਉਹਨਾਂ ਨੂੰ ਸੰਸਾਰ ਸਮੁੰਦਰ ਤੋਂ ਪਾਰ ਲੰਘਾਉਣ ਦਾ ਜਿਹੜਾ ਤਰੀਕਾ ਹੈ, ਇਸ ਭਵਜਲ ਸਾਗਰ ਦੇ ਵਿੱਚ ਕਿਵੇਂ ਤਰਨਾ ਹੈ, ਕਿਵੇਂ ਸੰਸਾਰ ਦੇ ਵਿੱਚ ਰਹਿ ਕੇ ਆਪਣੇ ਪਰਿਵਾਰਕ ਜ਼ਿੰਮੇਵਾਰੀਆਂ ਨਿਭਾਉਂਦਿਆਂ ਹੋਇਆਂ ਵਾਹਿਗੁਰੂ ਦੀ ਭਗਤੀ ਦੇ ਵਿੱਚ ਲੀਨ ਹੋਣਾ ਹੈ, ਕਿਵੇਂ ਮੁਕਤੀ ਦੇ ਮਾਰਗ ਤੇ ਤੁਰਨਾ ਹੈ, ਕਿਵੇਂ ਪ੍ਰਮਾਤਮਾ ਨਾਲ ਇੱਕਮਿਕ ਹੋਣਾ ਹੈ, ਇਹ ਰਸਤਾ, ਇਹ ਤਰੀਕਾ ਤੁਸੀਂ ਮੈਨੂੰ ਸਮਝਾ ਦਿੱਤਾ ਹੈ। ਹੇ ਦਇਆ ਦੇ ਘਰ ਪ੍ਰਭੂ, ਤੂੰ ਹਰੇਕ ਉੱਤੇ ਕਿਰਪਾ ਕਰਨ ਵਾਲਾ ਹੈ ਤੇ ਸਾਰਿਆਂ ਦੇ ਉੱਤੇ ਰਹਿਮਤ ਤੇ ਬਖਸ਼ਿਸ਼ ਤੂੰ ਕਰ ਰਿਹਾ ਹੈ। ਤੂੰ ਕਿਰਪਾਲੂ ਹੈ, ਦਿਆਲੂ ਹੈ। ਅਟਲ ਪਦਵੀ ਨਾਮ ਸਿਮਰਨ, ਦ੍ਰਿੜ ਨਾਨਕ ਹਰ ਹਰ ਸ਼ਰਨ। ਵਾਹਿਗੁਰੂ ਪ੍ਰਭੂ ਦੇ ਹੁਕਮ ਨੂੰ ਸਿਮਰਿਆ, ਉਹਦੇ ਨਾਮ ਨੂੰ ਸਿਮਰਿਆ, ਅਟਲ ਆਤਮਿਕ ਜੀਵਨ ਦਾ ਦਰਜਾ ਮਿਲ ਜਾਂਦਾ ਹੈ, ਭਾਵ ਉੱਚੀ ਪਦਵੀ ਮਿਲ ਜਾਂਦੀ ਹੈ ਮਨੁੱਖ ਦੇ ਜੀਵਨ ਦੇ ਵਿੱਚ। ਫਿਰ ਮਨੁੱਖ ਉੱਚੀ ਪਦਵੀ ਦੇ ਅਰਥ ਇੱਥੇ ਪਤਾ ਕੀ ਨੇ, ਸਮਝਣ ਦੀ ਲੋੜ ਹੈ। ਜਿਹੜੇ ਮਨੁੱਖ ਦੇ ਕੋਲ ਉੱਚੀ ਪਦਵੀ ਹੋਵੇ, ਉਹ ਨੀਵੀਆਂ ਗੱਲਾਂ ਨਹੀਂ ਕਰਦਾ, ਨੀਵੇਂ ਦਰਜੇ ਦੀ ਸੋਚ ਨਹੀਂ ਰੱਖਦਾ। ਸਾਹਿਬ ਕਹਿੰਦੇ ਜਿਹਦੇ ਜੀਵਨ 'ਚ ਪ੍ਰਮਾਤਮਾ ਦਾ ਹੁਕਮ ਟਿਕ ਜਾਂਦਾ, ਨਾਮ ਟਿਕ ਜਾਂਦਾ, ਬੰਦਗੀ ਟਿਕ ਜਾਂਦੀ, ਉਹ ਫਿਰ ਛੋਟੀਆਂ ਈਰਖਾਵਾਂ ਵਰਗੀਆਂ ਘਟੀਆ ਗੱਲਾਂ, ਨਫ਼ਰਤ ਵਰਗੀਆਂ ਦਵੈਤ ਵਰਗੀਆਂ ਘਟੀਆ ਗੱਲਾਂ ਨਹੀਂ ਕਰਦਾ, ਫਿਰ ਉਹ ਉੱਚੀ ਪਦਵੀ ਪ੍ਰਾਪਤ ਕਰ ਲੈਂਦਾ, ਆਤਮਿਕ ਜੀਵਨ ਦੀਆਂ ਬੁਲੰਦੀਆਂ ਹਾਸਲ ਕਰ ਲੈਂਦਾ ਹੈ। ਫਿਰ ਉਹ ਇਹ ਨਹੀਂ ਕਿ ਛੋਟੀਆਂ ਘਟੀਆ ਗੱਲਾਂ 'ਚ ਜੀਵਨ ਬਤੀਤ ਕਰਦਾ, ਫਿਰ ਉਹ ਹਰ ਵਕਤ ਸੱਤ, ਸੰਤੋਖ, ਨਿਮਰਤਾ ਤੇ ਪਿਆਰ ਦੇ ਵਿੱਚ ਆਪਣੇ ਹਿਰਦੇ ਨੂੰ ਟਿਕਾਈ ਰੱਖਦਾ ਹੈ। ਹੇ ਨਾਨਕ, ਸਤਿਗੁਰੂ ਕਹਿੰਦੇ ਨੇ, ਅਟਲ ਪਦਵੀ ਨਾਮ ਸਿਮਰਨ ਦ੍ਰਿੜ ਨਾਨਕ ਹਰ ਹਰ ਸ਼ਰਨ। ਹੇ ਨਾਨਕ, ਹਰ ਨਾਮ ਨੂੰ ਆਪਣੇ ਹਿਰਦੇ ਵਿੱਚ ਪੱਕੇ ਤਰੀਕੇ ਨਾਲ ਟਿਕਾ ਕੇ ਰੱਖ, ਕਿਉਂਕਿ ਪਰਮਾਤਮਾ ਦੀ ਸ਼ਰਨ ਪਿਆਂ ਹੀ ਸਾਰੇ ਸੁੱਖ ਜੀਵਨ ਦੇ ਵਿੱਚ ਮਿਲ ਸਕਦੇ ਹਨ। ਸੋ ਅੱਜ ਦਾ ਇਹ ਪਾਵਨ HUKAMNAMA SAHIB ਜੋ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਹੇਵਰਡ ਕੈਲੀਫੋਰਨੀਆ ਦੇ ਦਰਬਾਰ ਦੇ ਵਿੱਚ ਅੰਮ੍ਰਿਤ ਵੇਲੇ ਸਤਿਗੁਰੂ ਜੀ ਨੇ ਪ੍ਰਕਾਸ਼ਮਾਨ ਹੋ ਕੇ ਬਖਸ਼ੇ ਹਨ, ਜੀਵਨ ਦੇ ਵਿੱਚ ਵਸਾਈਏ। ਅੱਜ ਸੰਡੇ ਦਾ ਦੀਵਾਨ ਗੁਰੂ ਦਰਬਾਰ ਦੇ ਵਿੱਚ 10:30 ਵਜੇ ਤੋਂ ਲੈ ਕੇ ਤਕਰੀਬਨ 2 ਵਜੇ ਤੱਕ ਸਜੇਗਾ। ਜ਼ਰੂਰ ਆਪੋ ਆਪਣੇ ਸਮਾਂ ਸਮਿਆਂ ਚੋਂ ਸਮਾਂ ਕੱਢ ਕੇ ਸਤਿਗੁਰੂ ਕੇ ਦਰਬਾਰ ਵਿੱਚ ਪਹੁੰਚੋ, ਗੁਰੂ ਦੀਆਂ ਖੁਸ਼ੀਆਂ, ਗੁਰੂ ਦਾ ਪਿਆਰ ਲਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।